ਪਤਨੀ ਨਰੇਂਦਰ ਦਿੱਤੀ ਸਤੀ ਗੁਣੀ ਆਣਾ ਮੰਡੀ ਰਹਿੰਦੇ ਆ ਉਹ ਬਹੁਤ ਹੀ ਅچھے ਇਨਸਾਨ ਸੀ ਇੱਕ ਟੀਚਰ ਸੀ ਜੋ 13 ਸਾਲ ਤੋਂ ਪੜਾ ਰਹੇ ਸੀ ਬੱਚਿਆਂ ਦਾ ਜੀਵਨ ਸਵਾਰ ਰਹੇ ਸੀ ਹਰ ਚੀਜ਼ ਨੂੰ ਫੈਮਲੀ ਨੂੰ ਵੀ ਬੱਚੇ ਨੂੰ ਵੀ ਟੀਚਰ ਬਹੁਤ ਐਸਾ ਟੀਚਰ ਜੋ ਟੀਚਰ ਦਾ ਕੰਮ ਹੁੰਦਾ ਉਹ ਕਰ ਰਹੇ ਸੀ ਕਿਵਨ ਕੀ ਪੁਲਿਸ ਵਾਲੰਦੇ ਬੱਚੇ ਐਸਐਸਪੀ ਡੀਐਸਪੀ ਇਹਨੇ ਮਤਲਬ ਅچھے ਲੈਵਲ ਤੇ ਪਹੁੰਚਾਇਆ ਥਾਣਾ ਨੇ ਤਾਂ ਤੇ ਮਿਹਰੀ ਗੱਲ ਉਹ ਜਿਵੇਂ ਰੂਟੀਨ ਚ ਡਿਊਟੀ ਜਾਂਦੇ ਸੀ ਉਦੋਂ ਗਏ ਡਿਊਟੀ ਸਾਥ ਮੇ ਜਿਵੇਂ ਰੋਜ਼ ਜਾਂਦੇ ਸੀ ਤਾਂ ਸਾਢੇ ਪੰਜ ਵਜੇ ਮੇਰੀ ਗੱਲ ਹੁੰਦੀ ਆ ਮੈਂ ਪੁੱਛੇ ਵੀ ਕਦੋਂ ਤੱਕ ਆ ਰਹੇ ਹੋ ਜਿਵੇਂ ਇੱਕ ਵਾਰੀ ਕੁਝ ਵੀ ਇਹ ਵੀ ਰੋਜ਼ ਨਾ ਕੁਝ ਦੀ ਸੀ ਤੂੰ ਤਾਂ ਕਹ ਲਓ ਤਾਂ ਬੋਲਦੇ ਫਾਈਨੈਂਸੀ ਤੁਹ ਚਾਹ ਬਣਾ ਮੈਂ ਆ ਗਿਆ ਆਹੀ ਉਹਨੂੰ ਵੀ ਅਕਰੀਂ ਸ਼ਖਤ ਸੀ ਲੋਕਦੇ ਨਹੀਂ ਆ ਸਾਨੂੰ ਇੱਕ ਵੀਡੀਓ ਵਾਇਰਲ ਸਭ ਨੇ ਦੇਖੀ ਹੋਣੀ ਜੋ ਗਗਨਦੀਪ ਸਿੰਘ ਦੇ ਨਾਮ ਤੋਂ ਵਾਇਰਲ ਹੋ ਗਿਆ। ਉਹਨੇ ਦੱਸਿਆ ਕਿ ਸੀਐਸਟਾਫ ਨੇ ਉਹਨਾਂ ਨੂੰ ਕਿਡਨੈਪ ਕੀਤਾ। ਉਹਨਾਂ ਕੋਲ ਕੁਝ ਨਹੀਂ ਮਿਲਿਆ। ਉਹਨਾਂ ਤਸੀਹੇ ਦੇ ਦੇ ਕੇ ਮਾਰੇ ਇਸ ਕਦਰ ਮਾਰੇ ਗਏ ਕਿ ਉਹਨਾਂ ਦੀ ਮੌਤ ਹੋ ਗਈ। ਹਾਂ ਆਪਣੀ ਸਿੱਖੀ ਦੀ ਨਿਸ਼ਾਨੀ ਹੋਈ ਹੈ। ਆਪਣੀ ਫਤਿਹ ਆਪਕਾ ਹੌਲ ਦੇਖ ਲੋ ਕੀ ਕਰ ਸਿੱਕਿੰਗ ਰੋਲ ਦੀ ਸਪਸ਼ਟ ਸਵੇਰੇ ਮੈਂ ਖੁਦ ਪੂਣੀ ਕਰਾਈ ਸੀ ਇੰਨੀ ਸੋਹਣੀ ਪੱਗ ਬੰਨਦੇ ਸੀ ਤੁਸੀਂ ਦੇਖੋ ਫੋਟੋ ਬਹੁਤ ਮਗਰ ਇੱਕ ਪੱਗ ਦੀ ਵਰਤੋਂ ਕੀਤੀ ਗਈ ਐਨਾਂ ਨੂੰ ਮਾਰਨ ਪਤਾ ਨਹੀਂ ਗਲੇ ਚ ਬਾਗੀ ਘੜੀ ਸਿਆ ਕਿ ਨਿਸ਼ਾਨੀ ਚ ਕਰਦੇ ਬਹੁਤ ਵਾਰ ਅਸੀਂ ਪੋਸਟਮਰਟਮ ਰਿਪੋਰਟ ਰਿਪੋਰਟ ਵੀ ਹੈ ਸਾਡੇ ਕੋਲ ਅਸੀਂ ਇਸ ਵੇਚ ਤੇ ਅਸੀਂ ਪੂਰਤ ਸਬੂਤ ਲੈ ਕੇ ਦਾਵਾ ਕਰਦੇ ਹਾਂ ਕਿ ਸੀਐਸਟਾ ਨੇ ਬਹੁਤ ਗਲਤ ਕੀਤਾ ਮੈਨੇ ਕਹਿੰਦੀ ਸਾਰੀ ਸਾਰੇ ਲੋਕ ਮਾਰੇ ਨੇ ਪਰ ਜਿਨ੍ਹਾਂ ਨੇ ਮਾਰਿਆ ਤੇ ਉਹਨਾਂ ਦਾ ਕਸੂਰ ਕਿਸ ਦੀ ਬਿਨਾ ਕਸੂਰ ਤੋਂ ਮਾਰੇ ਅੱਜ ਤੱਕ 10 ਦਿਨ ਹੋ ਗਏ ਪੁਲਿਸ ਨੇ ਕੋਈ ਜਵਾਬ ਨਹੀਂ ਦਿੱਤਾ ਕਿ ਕਿਉਂ ਪੜਿਆ ਕਿਉਂ ਮਾਰਿਆ ਕਿਉਂ ਕੁਝ ਨਹੀਂ ਸੀ ਉਹਨਾਂ ਕੋਲ ਦੇਖੋ ਆਮ ਆਦਮੀ ਸੀ ਆਮ ਇਨਸਾਨ ਜੋ ਪੜਾਉਣ ਗਏ ਸੀ ਡਿਊਟੀ ਤੋਂ ਵਾਪਸ ਆ ਰਹੇ ਸੀ। ਇੰਨਾ ਮਾਰਨਾ ਕਿਸੇ ਨੂੰ? ਉਹਨਾਂ ਦੇ ਬੋਡੀ ਤੇ ਇੰਨੇ ਜ਼ਿਆਦਾ ਜ਼ਖਮ ਮੈਂ ਦੱਸ ਨਹੀਂ ਸਕਦੀ, ਬਿਆਨ ਨਹੀਂ ਕਰ ਸਕੋ ਕਿ ਸ਼ਬਦ ਨਹੀਂ ਆਇਆ। ਬਸ ਮੈਂ ਤੁਹਾਨੂੰ ਅੱਜ ਇਹ ਜਣਾਣਾ ਚਾਹੁੰਦੀ ਆ ਕਿ ਮੈਂ ਉਹਨਾਂ ਦੇ ਹਿੱਸਾ ਲਈ ਲੜ ਰਹੀ ਆ। ਤੁਸੀਂ ਸਾਰੇ ਇਸ ਚੀਜ਼ ਨਾਲ ਮੈਨੂੰ ਸਪੋਰਟ ਕਰੋ। ਆਪਾਂ ਨੂੰ ਅੱਜ ਖੜੇ ਹੋਣਾ ਪਊਗਾ ਕਿਉਂਕਿ ਇਹ ਸਰਕਾਰ ਨੇ ਪਿਛਲੇ 6 ਮਹੀਨੇ ਚ ਤੀ ਨੋ ਲॉज ਬਣਾ ਦੀ ਮੋਤ ਉਹ ਦਮੀ ਕਿਸ ਕਿਸ ਤਰੀਕੇ ਨਾਲ ਕਰ ਰਹੇ ਆ ਉਹ ਫਿਰ 84 ਦਾ ਦੌਰ ਤੇ ਆਪੇ ਸਾਰੇ ਆਪਾ ਜੀ ਨੇ ਗੱਲ ਕਰ ਰਹੀ ਸੀ ਦਰਸਦੀ ਮੈਨੂੰ ਸੀਰੀਅਸਲੀ ਉਹ ਚੀਜ਼ ਦੁਬਾਰਾ ਹੁੰਦੀ ਨਜ਼ਰ ਆ ਰਹੀ ਹੈ ਕਿ ਨਸ਼ੇ ਕਰਦ ਤੇ ਨਸ਼ੇ ਕਰਦ ਬੋਲ ਰਹੇ ਨਸ਼ਾ ਉੱਥੇ ਹੀ ਖੜਾ ਕੁਝ ਨਹੀਂ ਖਤਮ ਹੋਇਆ ਬੰਦ ਸਗੋਂ ਤੇ ਆਪਾਂ ਨੂੰ ਖੜੇ ਹੋਣਾ ਪਊਗਾ ਸਾਹਮਣੇ ਆਣਾ ਪਊਗਾ ਲੜਨਾ ਪਊਗਾ ਸਰਕਾਰ ਨਾਲ ਕਿ ਬਸ ਅੱਜ ਇੱਕ ਸਰਦਾਰ ਨਰਿੰਦਰ ਸਿੰਘ ਜੀ ਗਏ ਆ ਮੇਰੇ ਪਤੀ ਗਏ ਹੋਰ ਕੋਈ ਨਾ ਜਾਵੇ ਤੁਸੀਂ ਜਿਹੜੀ ਅਮੀ ਬੇਨਤੀ ਹੈ ਤੁਸੀਂ ਸਾਰੇ ਇਸ ਚੀਜ਼ ਨਾਲ ਸਹਿਯੋਗ ਕਰੋ ਮੈਂ ਸਾਰੇ ਪਾਸੇ ਇੱਥੇ ਹੈ ਜੀ ਸਾਰੇ ਬੈਠੇ ਹੋ ਪਲੀਜ਼ ਤੁਸੀਂ ਸਾਰੇ ਇਸ ਚੀਜ਼ ਨੂੰ ਸਪੋਰਟ ਕਰੋ 5 ਤਰੀਕ 5 ਜੋਂ ਉਸੇ ਐਸਐਸਪੀ ਦੇ ਆਫਿਸੇ ਵਾਲੇ ਕਰਨ ਆ ਰਹੇ ਆ ਕਿਉਂਕਿ ਮੈਂ ਜਵਾਬ ਚਾਹੁੰਦੀ ਹਾਂ ਕਿਉਂਕਿ ਮੈਂ ਹਰ ਤਰੀਕਾ ਪਨਾ ਲਿਆ ਕਿ ਜਵਾਬ ਤੋਂ ਕੋਈ ਜਵਾਬ ਨਹੀਂ ਦੇ ਰਿਹਾ ਹੁਣ ਮੈਂ ਖੁਦ ਜਾਵਾਂਗੀ ਜਵਾਬ ਲੈਣ ਉਹਨਾਂ ਨੂੰ ਜਵਾਬ ਦੇਣਾ ਹੀ ਪਊਗਾ ਅਸੀਂ ਐਸਐਸਪੀ ਦੇ ਆਫਿਸ ਦੇ ਬਾਹਰ 11 ਵਜੇ ਇਕੱਠੇ ਹੋ ਰਹੇ ਹਾਂ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦੀ ਹਾਂ ਤੁਸੀਂ ਪਲੀਜ਼ ਸਾਰੇ ਮੇਨੂੰ ਸਪੋਰਟ ਕਰੋ ਆਪਾਂ ਨੂੰ ਨਿਆਂਤਾ ਕਰਨਾ ਮੰਗਣਾ ਕੀ ਹੋ ਮਿਲਣਾ ਹੀ ਚਾਹੀਦਾ ਇੱਕ ਬੇਗਨਾ ਨੂੰ ਮਾਰਿਆ ਉਹ ਵੀ ਤਸੀਹੇ ਦੇ ਰਹੇ ਤਾਂ ਇਹ ਤਾਂ ਬਹੁਤ ਗੰਭੀਰ ਗੱਲ ਹੈ ਜੇ ਅੱਜ ਆਪਾਂ ਨਾ ਬੋਲੇ ਨਾ ਤਾਂ ਪਤਾ ਨਹੀਂ ਹੋਰ ਇੰਨੇ ਨੌਜਵਾਨ ਮਾਰੇ ਜਾਣਗੇ ਧੰਨਵਾਦ ਬਾਈ ਜੀ ਦਾ ਖਾਸਾ ਬਾਈ ਜੀ